ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਗ ਨੰਬਰ ਚਾਰ ਸੌ ਸਤਾਸੀ ਤੇ ਇੱਕ ਸ਼ਬਦ ਆਉਂਦਾ ਹੈ, ਕੁੰਮੀ ਜਲ ਮਾਹਿ ਤਨ ਤਿਸੁ ਬਾਹਰਿ ਪੰਖ ਖੀਰ ਤਿਨ ਨਾਹੀ। ਇੱਥੇ ਮਹਾਰਾਜ ਜੀ ਕਹਿੰਦੇ ਨੇ ਕਿ ਜਿਹੜੀ ਕੱਛੂ ਕੁੰਮੀ ਹੁੰਦੀ ਆ, ਉਹ ਪਾਣੀ ਤੋਂ ਬਾਹਰ ਆ ਕੇ ਆਂਡੇ ਦਿੰਦੀ ਹੈ ਤੇ ਆਂਡੇ ਦੇਣ ਤੋਂ ਬਾਅਦ ਉਹ ਪਾਣੀ ਵਿੱਚ ਵਾਪਸ ਚਲੀ ਜਾਂਦੀ ਹੈ। ਕੱਛੂ ਕੁੰਮੀ ਦੇ ਥਣ ਨਹੀਂ ਲੱਗੇ, ਥਣ ਦਾ ਮਤਲਬ ਦੁੱਧ ਨਹੀਂ ਹਨ ਜੋ ਆਪਣੇ ਬੱਚਿਆਂ ਨੂੰ ਪਿਆ ਸਕੇ। ਉਹ ਪਾਣੀ ਵਿੱਚ ਵਾਪਸ ਚਲੇ ਜਾਂਦੀ ਹੈ। ਬੱਚੇ ਨਾ ਹੀ ਉੱਡ ਸਕਦੇ ਨੇ, ਨਾ ਹੀ ਕਿਤੇ ਜਾ ਸਕਦੇ ਨੇ। ਫਿਰ ਉਹਨਾਂ ਦੀ ਪਾਲਣਾ ਕੌਣ ਕਰਦਾ ਹੈ? ਕੌਣ ਉਹਨਾਂ ਨੂੰ ਰਿਜ਼ਕ ਦਿੰਦਾ ਹੈ? ਕੌਣ ਉਹਨਾਂ ਨੂੰ ਪਾਲਦਾ ਹੈ? ਪੂਰਨ ਪਰਮਾਨੰਦ ਮਨੋਹਰ ਸਮਝ ਦੇਖ ਮਨ ਮਾਹੀ। ਇੱਥੇ ਮਹਾਰਾਜ ਜੀ ਕਹਿੰਦੇ ਨੇ, ਮਨ ਵਿੱਚ ਸੋਚ ਕੇ ਵਿਚਾਰ ਕਰ, ਉਹਨਾਂ ਬੱਚਿਆਂ ਨੂੰ ਕੌਣ ਪਾਲਦਾ ਪਿਆ ਹੈ? ਕੌਣ ਇਹਨਾਂ ਬੱਚਿਆਂ ਨੂੰ ਰਿਜ਼ਕ ਦੇ ਰਿਹਾ ਹੈ? ਉਹ ਪਰਮਾਤਮਾ, ਉਹ ਵਾਹਿਗੁਰੂ, ਉਹ ਅਕਾਲ ਪੁਰਖ ਜੀ ਉਹਨਾਂ ਬੱਚਿਆਂ ਦੀ ਪਾਲਣਾ ਕਰ ਰਹੇ ਨੇ, ਉਹਨਾਂ ਬੱਚਿਆਂ ਨੂੰ ਪਾਲ ਰਹੇ ਨੇ। ਜਦ ਕਿ ਕੱਛੂ ਕੁੰਮੀ ਆਂਡੇ ਦੇਣ ਤੋਂ ਬਾਅਦ ਵਾਪਸ ਸਮੁੰਦਰ ਵਿੱਚ, ਪਾਣੀ ਵਿੱਚ ਚਲੇ ਜਾਂਦੀ ਹੈ। ਫਿਰ ਉਹ ਕਦੇ ਪਰਤ ਕੇ ਵਾਪਸ ਨਹੀਂ ਆਉਂਦੀ, ਆਪਣੇ ਬੱਚਿਆਂ ਦੇ ਕੋਲ ਉਹ ਕਦੇ ਨਹੀਂ ਆਉਂਦੀ। ਉਹ ਆਪਣੇ ਬੱਚਿਆਂ ਨੂੰ ਦੁੱਧ ਨਹੀਂ ਪਿਆ ਸਕਦੀ, ਕਿਉਂਕਿ ਕੱਛੂ ਕੁੰਮੀ ਦੇ ਥਣ ਨਹੀਂ ਹੁੰਦੇ। ਇਸ ਕਰਕੇ ਉਹਨਾਂ ਬੱਚਿਆਂ ਦੀ ਪਾਲਣਾ ਕੌਣ ਕਰ ਰਿਹਾ ਹੈ? ਕੇਵਲ ਉਹ ਪਰਮਾਤਮਾ, ਕੇਵਲ ਉਹ ਨਿਰੰਕਾਰ ਅਕਾਲ ਪੁਰਖ ਜੀ ਉਹ ਬੱਚਿਆਂ ਦੀ ਪਾਲਣਾ ਕਰ ਰਹੇ ਨੇ। ਪਾਖਨ ਕੀਟ ਗੁਪਤ ਹੋਏ ਰਹਤਾ, ਤਾਂ ਚੋ ਮਾਰਗ ਨਾਹੀ। ਪਾਖਨ ਦਾ ਅਰਥ ਹੈ ਪੱਥਰ। ਇੱਥੇ ਮਹਾਰਾਜ ਜੀ ਕਹਿਣਾ ਚਾਹੁੰਦੇ ਨੇ ਕਿ ਪੱਥਰ ਵਿੱਚ ਕੀੜਾ ਹੁੰਦਾ ਹੈ, ਅਰਥਾਤ ਕੀੜੇ ਹੁੰਦੇ ਨੇ। ਪੱਥਰ ਵਿੱਚ ਨਾ ਹੀ ਜਾਣ ਦਾ ਕੋਈ ਮਾਰਗ ਹੈ ਅਤੇ ਨਾ ਹੀ ਆਉਣ ਦਾ ਕੋਈ ਮਾਰਗ ਹੈ। ਉਹ ਪਰਮਾਤਮਾ ਪੱਥਰਾਂ ਵਿੱਚ ਵੀ ਰਿਜ਼ਕ ਪਹੁੰਚਾ ਦਿੰਦਾ ਹੈ, ਅਰਥਾਤ ਉਹਨਾਂ ਕੀੜਿਆਂ ਨੂੰ ਭੋਜਨ ਪਹੁੰਚਾ ਦਿੰਦਾ ਹੈ। ਉਹ ਪਰਮਾਤਮਾ ਉਹਨਾਂ ਕੀੜਿਆਂ ਦੀ ਵੀ ਪਾਲਣਾ ਕਰਦਾ ਪਿਆ ਹੈ ਜਿਹੜੇ ਪੱਥਰ ਵਿੱਚ ਹਨ।
ਪੱਥਰ ਵਿੱਚ ਨਾ ਹੀ ਕੋਈ ਜਾਣ ਦਾ ਮਾਰਗ ਹੈ, ਪੱਥਰ ਵਿੱਚੋਂ ਨਾ ਹੀ ਕੋਈ ਆਉਣ ਦਾ ਮਾਰਗ ਹੈ। ਉਹਨਾਂ ਪੱਥਰਾਂ ਵਿੱਚ ਕੀੜੇ ਵਸਦੇ ਨੇ ਤੇ ਉਹ ਪਰਮਾਤਮਾ ਇੰਨਾ ਦਿਆਲੂ ਹੈ, ਇੰਨਾ ਪਰਮਾਤਮਾ ਪਰ ਉਪਕਾਰ ਕਰਦਾ ਹੈ, ਉਹ ਉਹਨਾਂ ਕੀੜਿਆਂ ਨੂੰ ਪੱਥਰ ਵਿੱਚ ਵੀ ਭੋਜਨ ਪਹੁੰਚਾ ਦਿੰਦਾ ਹੈ। ਪੱਥਰਾਂ ਵਿੱਚ ਵੀ ਉਹਨਾਂ ਕੀੜਿਆਂ ਦੀ ਉਹ ਅਕਾਲ ਪੁਰਖ ਜੀ ਪਾਲਣਾ ਕਰ ਰਹੇ ਨੇ। ਕਹੇ ਧੰਨਾ ਪੂਰਨ ਤਾਹੂ ਕੋ ਮਤ ਰੇ ਜੀ ਡਰਾਹੀ। ਇੱਥੇ ਭਗਤ ਧੰਨਾ ਜੀ ਕਹਿ ਰਹੇ ਨੇ ਕਿ ਉਹ ਪਰਮਾਤਮਾ ਪੱਥਰਾਂ ਵਿੱਚ ਵੀ ਕੀੜਿਆਂ ਦੀ ਪਾਲਣਾ ਕਰ ਰਿਹਾ ਹੈ, ਪਾਲਦਾ ਪਿਆ ਹੈ। ਹੇ ਮਨੁੱਖ, ਹੇ ਇਨਸਾਨ, ਫਿਰ ਤੈਨੂੰ ਕਿਸ ਗੱਲ ਦੀ ਚਿੰਤਾ? ਤੂੰ ਕਿਉਂ ਫਿਕਰ ਵਿੱਚ ਬੈਠਾ ਹੋਇਆ ਹੈ? ਉਹ ਪਰਮਾਤਮਾ ਜਿੱਥੇ ਕੀੜਿਆਂ ਦੀ ਪਾਲਣਾ ਕਰ ਰਿਹਾ ਹੈ, ਪਸ਼ੂਆਂ ਪੰਛੀਆਂ ਦੀ ਪਾਲਣਾ ਕਰ ਰਿਹਾ ਹੈ, ਉਹ ਪਰਮਾਤਮਾ ਨੂੰ ਤੇਰਾ ਵੀ ਫਿਕਰ ਹੈ। ਜਿਸ ਪਰਮਾਤਮਾ ਨੇ ਤੈਨੂੰ ਇਸ ਜੱਗ ਵਿੱਚ ਲਿਆਂਦਾ ਹੈ, ਇਸ ਦੁਨੀਆ ਵਿੱਚ ਲਿਆਂਦਾ ਹੈ, ਉਹ ਪਰਮਾਤਮਾ ਤੇਰੀ ਵੀ ਪਾਲਣਾ ਕਰੇਗਾ। ਤੂੰ ਕਿਸੇ ਚੀਜ਼ ਦਾ ਡਰ ਨਾ ਕਰ, ਤੂੰ ਆਪਣੇ ਮਨ ਵਿੱਚ ਕਿਸੇ ਦੀ ਕਿਸੇ ਦੀ ਵੀ ਚਿੰਤਾ ਨਾ ਕਰ। ਉਹ ਪਰਮਾਤਮਾ ਤੇਰੀ ਵੀ ਪਾਲਣਾ ਕਰੇਗਾ, ਉਹ ਪਰਮਾਤਮਾ ਤੈਨੂੰ ਵੀ ਪਾਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।